ਆ ਮੇਰਾ ਵੀਰ ਫਰਿਜ਼ਨੋ ਦਾ ਕੋਈ ਡਰਾਈਵਰ ਆ, ਪੰਜਾਬੀ ਵੀਰ, ਤੇ ਯੂਟਾ ਦਾ ਟਰੱਕ ਖੜਾ ਤੇ ਉਹਦਾ ਕੋਈ ਕਤਲ ਕਰ ਗਿਆ ਤੇ ਕਿਰਚਾਂ ਕੁਰਚਾਂ ਮਾਰ ਕੇ ਉਹਨੂੰ ਵੱਢ ਗਿਆ ਤੇ ਯੂਟਾ 70 ਨੰਬਰ ਐਗਜ਼ਿਟ ਤੇ। ਆ ਮੇਰਾ ਵੀਰ ਫਰਿਜ਼ਨੋ ਦਾ ਕੋਈ ਡਰਾਈਵਰ ਆ, ਪੰਜਾਬੀ ਵੀਰ, ਤੇ ਯੂਟਾ ਦਾ ਟਰੱਕ ਖੜਾ ਤੇ ਉਹਦਾ ਕੋਈ ਕਤਲ ਕਰ ਗਿਆ ਤੇ ਕਿਰਚਾਂ ਕੁਰਚਾਂ ਮਾਰ ਕੇ ਉਹਨੂੰ ਵੱਢ ਗਿਆ ਤੇ ਯੂਟਾ 70 ਨੰਬਰ ਐਗਜ਼ਿਟ ਤੇ। ਆ ਮੇਰਾ ਵੀਰ ਫਰਿਜ਼ਨੋ ਦਾ ਕੋਈ ਡਰਾਈਵਰ ਆ, ਪੰਜਾਬੀ ਵੀਰ, ਤੇ ਯੂਟਾ ਦਾ ਟਰੱਕ ਖੜਾ ਤੇ ਉਹਦਾ ਕੋਈ ਕਤਲ ਕਰ ਗਿਆ ਤੇ ਕਿਰਚਾਂ ਕੁਰਚਾਂ ਮਾਰ ਕੇ ਉਹਨੂੰ ਵੱਢ ਗਿਆ ਤੇ ਯੂਟਾ 70 ਨੰਬਰ ਐਗਜ਼ਿਟ ਤੇ। ਆ ਮੇਰਾ ਵੀਰ ਫਰਿਜ਼ਨੋ ਦਾ ਕੋਈ ਡਰਾਈਵਰ ਆ, ਪੰਜਾਬੀ ਵੀਰ, ਤੇ ਯੂਟਾ ਦਾ ਟਰੱਕ ਖੜਾ ਤੇ ਉਹਦਾ ਕੋਈ ਕਤਲ ਕਰ ਗਿਆ ਤੇ ਕਿਰਚਾਂ ਕੁਰਚਾਂ ਮਾਰ ਕੇ ਉਹਨੂੰ ਵੱਢ ਗਿਆ ਤੇ ਯੂਟਾ 70 ਨੰਬਰ ਐਗਜ਼ਿਟ ਤੇ। ਆ ਮੇਰਾ ਵੀਰ ਫਰਿਜ਼ਨੋ ਦਾ ਕੋਈ ਡਰਾਈਵਰ ਆ, ਪੰਜਾਬੀ ਵੀਰ, ਤੇ ਯੂਟਾ ਦਾ ਟਰੱਕ ਖੜਾ ਤੇ ਉਹਦਾ ਕੋਈ ਕਤਲ ਕਰ ਗਿਆ ਤੇ ਕਿਰਚਾਂ ਕੁਰਚਾਂ ਮਾਰ ਕੇ ਉਹਨੂੰ ਵੱਢ ਗਿਆ ਤੇ ਯੂਟਾ 70 ਨੰਬਰ ਐਗਜ਼ਿਟ ਤੇ।